ਮਾਤਾ ਕਿਹੜੇ ਸੋਚਾਂ 'ਚ ਪਈ ਆ?
ਪੁੱਤ ਸੋਚਾਂ 'ਚ ਕੀ ਪੈਣਾ ਵਾ, ਮੈਂ ਆਂਦੀ ਸੀ ਵੀ ਸੋਨੀਆ ਟੱਬਰ 'ਚ ਹੀ ਰੋਟੀ ਦੋ ਖਾਈ ਜਾਂਦੀ ਤੇ ਉਮਰ ਨਿਆਣੀ ਆ, ਸਫ਼ਰ ਬਹੁਤ ਲੰਮਾ ਵਾ, ਤੇ ਮੈਂ ਨਹੀਂ ਇਹਦਾ ਕੋਈ ਸੋਚ ਹੀ ਲਈਏ।
ਮਾਤਾ ਸੋਚਣਾ ਤੇ ਪੈਣਾ ਵਾ।
ਹੈਂ।
ਹੁਣ ਉਹਦਾ ਕਿਹੜਾ ਮਾਂ ਪਿਓ ਆ? ਮਾਂ ਪਿਓ ਹੁੰਦਾ ਤੇ ਉਹ ਸੋਚਦਾ, ਹੁਣ ਸਾਨੂੰ ਹੀ ਸੋਚਣਾ ਪੈਣਾ ਵਾ ਕੁਛ, ਪਰ ਉਹ ਮੰਨੇ ਤੇ ਤਾਂ ਵਾ ਨਾ।
ਦੂਸਰੀ ਗੱਲ ਵਾ, ਰਹਿਣ ਨੂੰ ਤੇ ਰਹੀ ਜਾਂਦੀ, ਪਰ ਦੁਨੀਆ ਬੜੀ ਮਾੜੀ ਆ। ਜਿਹੜਾ ਜੋਬਨ ਵਾ ਉਹਦੀ ਮੈਨੂੰ ਨਿਗਾਹ ਨਹੀਂ ਚੰਗੀ ਲੱਗਦੀ।
ਮਾਤਾ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਜੇ ਤੂੰ ਕੁੜੀ ਦਾ ਸੋਚਣਾ ਤੇ ਉਹ ਗੱਲ ਕਰ, ਪਰ ਜੇ ਇਹੋ ਜਿਹੀ ਤੂੰ ਗੱਲ ਕਰਦੀ ਆ ਨਾ, ਕਿਸੇ ਦੀ ਕੀ ਮਜਾਲ ਵਾ ਸਾਡੇ ਘਰ ਵੱਲ ਕੋਈ ਤੱਕ ਵੀ ਜਾਵੇ।
ਆਹ ਹਾਂ ਹਾਂ ਆਹ।
ਜੋਬਨ ਕੌਣ ਵਾ ਉਹ?
ਵੱਡਾ ਫਿਕਰ ਮੈਨੂੰ ਪੁੱਤ ਇਹੋ ਹੀ ਓ, ਹੋਰ ਮੈਂ ਕਾਹਦੇ 'ਚ ਡੁੱਬਣਾ ਵਾ।
ਉਹ ਤੋਂ ਨਾ ਡਰ ਤੂੰ।
ਆਹ।
ਗੱਲ ਉਹ ਨਹੀਂ ਆ, ਗੱਲ ਇਹ ਆ ਵੀ ਮੂੰਹ ਮੱਥੇ ਲੱਗਦੀ ਆ। ਕੱਲ ਨੂੰ ਉਹਨੇ ਬਾਹਰ ਅੰਦਰ ਵੀ ਕਿਤੇ ਨਿਕਲਣਾ, ਕੱਲੀ ਨੇ ਜਾਣਾ ਆਉਣਾ ਵੀ ਆ। ਕਈ ਗੱਲਾਂ ਹੁੰਦੀਆਂ, ਤੁਸੀਂ ਗੱਲ ਨੂੰ ਸਮਝਿਆ ਕਰੋ।
ਉਹ ਪਹਿਲੀ ਗੱਲ ਤੇ ਇਹ ਆ ਕਿ ਉਹਨੂੰ ਕੱਲੀ ਨੂੰ ਕਿਤੇ ਭੇਜਣਾ ਨਹੀਂ। ਬਾਹਰ ਅੰਦਰ ਦਾ ਕੰਮ ਹੁੰਦਾ ਮੈਨੂੰ ਦੱਸਿਆ ਕਰੋ, ਮੈਂ ਆਪੇ ਕਰ ਆਉਂਗਾ, ਠੀਕ ਹੈ? ਤੇ ਬਾਕੀ ਜਿਹੜੀ ਤੁਸੀਂ ਆਹ ਗੱਲ ਕਰਤੀ ਆ ਨਾ, ਮੂੰਹ ਮੱਥੇ ਲੱਗਦੀ ਆ, ਉਹਦੀ ਨਿਗਾਹ ਖਰਾਬ ਆ, ਉਹ ਮੈਂ ਸੰਭਾਲ ਲੂੰਗਾ, ਮੈਂ ਹੈਗਾ ਵਾਂ ਜੇ।
ਮੇਰੀ ਗੱਲ ਸੁਣੋ, ਜੇ ਸੋਨੀਆ ਦਾ ਮਾਂ ਪਿਓ ਹੁੰਦਾ ਤੇ ਉਹਦਾ ਕੁਛ ਸੋਚਦਾ। ਹੁਣ ਅਸੀਂ ਆ ਉਹਦੇ ਤੇ ਅਸੀਂ ਸੋਚਣਾ ਵਾ। ਬੀਜੀ ਨੂੰ ਮੈਨੂੰ ਪਤਾ ਕਿਹੜੀ ਗੱਲ ਦਾ ਲਾਲਚ ਵਾ, ਬੀਜੀ ਆਪਣੇ ਪੋਤੇ ਦਾ ਵਸਾ ਨਹੀਂ ਖਾਂਦੇ, ਤੇ ਮੁੰਡਾ ਅਸੀਂ ਰੱਖ ਲਾਂਗੇ। ਜੇ ਸੋਨੀਆ ਜਿੱਦ ਵੀ ਕਰੂਗੀ ਤੇ ਮਿਲਣ ਗਿਲਣ ਘਲਾ ਦਿਆ ਕਰਾਂਗੇ। ਵੇਖੋ ਬਈ, ਮੈਂ ਤਾਂ ਸੋਚਣੀ ਆ ਸਾਰਿਆਂ ਦਾ ਭਲਾ ਤੇ ਲੱਗਦੀ ਆ ਸਾਰਿਆਂ ਨੂੰ ਮਾੜੀ। ਇੱਕ ਮੈਂ ਸਲਾਹ ਦਿੰਨੀ ਆ ਤੁਹਾਡੇ ਨਾਲ, ਹੁਣ ਤਾਂ ਤੁਸੀਂ ਬੈਠੇ ਹੋ, ਚਲੋ ਓਦਾਂ ਵੀ ਮੈਂ ਮੰਮੀ ਨਾਲ ਗੱਲ ਕਰਨੀ ਸੀ ਵੀ ਜੇ ਤੁਸੀਂ ਸੋਨੀਆ ਦਾ ਕਰਨਾ ਹੀ ਆ ਨਾ ਦੋਹਰੇ, ਤੇ ਫਿਰ ਲਾਂਭੇ ਕਿਉਂ ਕਰਨਾ ਵਾ? ਮੇਰੇ ਭਰਾ ਨੂੰ ਕਰੋ, ਗੋਪੀ ਜੋ ਆ।
ਉਹ ਤੇਰਾ ਭਰਾ ਹਜੇ ਕੁਆਰਾ ਵਾ, ਉਹ ਮੰਨ ਜੂਗਾ? ਉਹਨੂੰ ਪੁੱਛ ਤੇ ਲਓ ਪਹਿਲਾਂ।
ਹਾਏ ਹਾਏ, ਤੇ ਸੋਨੀਆ ਕਿੰਨਾ ਕੁ ਚਿਰ ਵਿਆਹੀ ਰਹੀ, ਮੰਨੂ ਕਿਉਂ ਨਾ? ਮੇਰੀ ਉੱਥੇ ਵੀ ਪੂਰੀ ਚੱਲਦੀ ਆ।
ਕਿੰਨਾ ਕੁ ਚਿਰ ਵਿਆਹੀ ਰਹੀ, ਮੁੰਡਾ ਵਾ ਇੱਕ ਉਹਦਾ।
ਕੋਈ ਗੱਲ ਨਹੀਂ, ਮੁੰਡਾ ਵਾ ਤੇ ਚਲੋ ਗੋਪੀ ਵੀ ਹੁਣ ਥੋੜਾ ਸਿਆਣਾ ਹੋ ਗਿਆ ਵਾ। ਸੋਨੀਆ ਤਾਂ ਦੋ ਸਾਲ ਵੱਡਾ ਹੀ ਹੋਊਗਾ, ਚਾਰ ਸਾਲ, ਨਿੱਕਾ ਨਹੀਂ ਆ ਹੁਣ ਕੋਈ, ਠੀਕ ਆ। ਅੱਜ ਕੱਲ੍ਹ ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਆ, ਪੈਲੀ ਬੰਨਾ ਘੱਟ ਵਾ ਤੇ ਰਹਿ ਗਿਆ ਵਾ। ਨਾਲੇ ਤੇ ਚੱਲ ਮੇਰੀ ਮਾਂ ਨੂੰ ਸੁੱਖ ਹੋ ਜਾਊਗਾ ਤੇ ਨਾਲੇ ਆਪਣੇ ਘਰ ਦੇ ਘਰ ਸਾਨੂੰ ਵੀ ਨਾ ਚਿੰਤਾ ਹੋਊਗੀ ਵੀ ਕਿਤੇ ਲਾਂਭੇ ਗਈ, ਕੋਈ ਮਾੜਾ ਚਾਹੂਗਾ ਇਹਨੂੰ।
ਉਹ ਮੁੰਡਾ ਪੁੱਤ ਆਪ ਰੱਖ ਲਾਂਗੇ, ਕੋਈ ਗੱਲ ਨਹੀਂ, ਤੇ ਜੇ ਆਂਦੀ ਆ ਤੇ ਕਰ ਦੋ।
ਤੁਸੀਂ ਗੱਲ ਕਰੋ ਸੋਨੀਆ ਦੇ ਨਾਲ ਵੀ ਜੀ, ਤੇ ਨਹੀਂ ਤੇ ਫਿਰ ਮੈਂ ਗੱਲ ਕਰਕੇ ਉਹਨੂੰ ਸਮਝਾਉਣੀ ਆ।
ਘਰ ਮਾੜਾ ਨੀ ਗਾ ਗੋਪੀ ਦਾ।
ਮਾਤਾ ਇੱਕ ਗੱਲ ਦੱਸਾਂ, ਗੱਲ ਇਹ ਕਰ ਲੂਗੀ ਆਪੇ, ਪਰ ਮੈਨੂੰ ਇਹ ਡਰ ਲੱਗਦਾ ਕੱਲ ਨੂੰ ਉਹਨੇ ਨਾ ਕਰ ਦਿੱਤੀ, ਰਿਸ਼ਤੇਦਾਰੀ ਆ, ਮੂੰਹ ਮੱਥੇ ਲੱਗਦੇ ਆ ਅਸੀਂ ਇੱਕ ਦੂਜੇ ਦੇ।
ਲੈ ਤੇ ਮੈਂ ਸਵੇਰੇ ਜਾਨੀ ਆ, ਮੈਂ ਆਪਣੀ ਮਾਂ ਨਾਲ ਹੀ ਗੱਲ ਕਰਨੀ, ਕਿਹਨਾਂ ਕਰਨੀ? ਗੋਪੀ ਨਾਲ ਵੀ ਕਰ ਆਉਣੀ ਆ।
ਜੇ ਮੰਨੂਗਾ ਤੇ ਇਹ ਦੱਸੋ ਵੀ ਤੁਹਾਨੂੰ ਮਨਜ਼ੂਰ ਆ, ਕੁਛ ਮਾੜਾ ਤਾਂ ਨਹੀਂ ਉੱਥੇ?
ਸਾਨੂੰ ਮਨਜ਼ੂਰ ਵਾ।
ਉਹ ਮੁੰਡਾ ਉਹ ਮੁੰਡਾ ਸਾਡੇ ਕੋਲ ਰਹੂਗਾ ਤੇ ਸੋਨੀਆ ਵੀ ਸਾਡੇ ਘਰ ਦੇ ਘਰ, ਇੱਕ ਘਰੋਂ ਜਾਣੀ ਤੇ ਗਾੜੀ ਵੀ ਸਾਡਾ ਆਪਣਾ ਘਰ, ਨਾ ਕੋਈ ਲਾਮਾ ਨਾ ਮਿਹਣਾ।
ਆਹ ਤੇ ਤੂੰ ਆਹ ਤੂੰ ਬਹੁ ਤੂੰ ਬਹੁਤ ਸੋਹਣੀ ਗੱਲ ਕੀਤੀ, ਮੇਰੇ ਮੰਨਣ ਚ ਆ ਗਈ। ਜੇ ਮੰਨਦੇ ਤੇ ਕਰ ਦਈਏ।
ਪਰ ਮਾਤਾ ਗੱਲ ਹੋਰ ਵੀ ਹੈਗੀ ਆ, ਹੁਣ ਸੋਨੀਆ ਆਪਣਾ ਪੁੱਤ ਛੱਡ ਕੇ ਜਾਊਗੀ?
ਉਹ ਲੈ ਸੋਨੀਆ ਨੇ ਜ਼ਰੂਰ ਦੱਸਣਾ ਵਾ ਵੀ ਤੂੰ ਪੁੱਤ ਛੱਡ ਕੇ ਨਹੀਂ ਜਾਣਾ।
ਪੁੱਤ ਰੱਖ ਲਾਂਗੇ ਅਸੀਂ, ਰੱਖ ਲਾਂਗੇ। ਹਾਂ
ਉਹ ਰਲੇ ਮਿਲੇ ਰਿਸ਼ਤੇਦਾਰ ਵਾ, ਸੋਨੀਆ ਨੇ ਤੇ ਆਪਣੇ ਪੁੱਤ ਤੋਂ ਕਦੀ ਵੱਖ ਹੋਣਾ ਹੀ ਨਹੀਂ ਆ।
ਹਾਂ ਹਾਂ
ਪੜ੍ਹਨੇ ਪਾ ਛੱਡਾਂਗੇ, ਕਦੀ ਉੱਥੇ ਚਲ ਗਿਆ, ਕਦੀ ਇੱਥੇ ਆ ਗਿਆ।
ਇੰਨਾ ਵੀ ਸਵਾਰਥ ਨਾ ਸੋਚੋ ਕਿ ਮੁੰਡੇ ਨੂੰ ਇੱਥੇ ਰੱਖ ਲਈਏ ਅਸੀਂ।
ਚਲੋ ਜੇ ਉਹਨੇ ਖੜਨਾ ਹੋਊਗਾ ਨਾਲ ਤੇ ਗੱਲ ਵੱਖਰੀ ਆ, ਪਰ ਏਦਾਂ ਹੀ ਨਾਲ ਘਲਾਉਂਦੇ ਨਹੀਂ ਚੰਗੇ ਲੱਗਦੇ, ਥੋੜ੍ਹਾ ਜਿਹਾ ਠਹਿਰ ਕੇ ਘਲਾ ਦਾਂਗੇ। ਉਹ ਪਹਿਲਾਂ ਪੁੱਛ ਤੇ ਲਓ। ਮੈਂ ਤੇ ਆਨੀ ਆ ਵੀ ਨਾ ਮੈਂ ਗੱਲ ਕਰਾਂ ਸੋਨੀਆ ਦੇ ਨਾਲ ਤੇ ਨਾ ਤੁਸੀਂ ਇਹ ਮੰਮੀ ਕਰਨ, ਕਰੋ ਹੀ ਤੁਸੀਂ, ਮੰਨਦੀ ਉਹ ਤੁਹਾਡੀ ਆ, ਤੁਸੀਂ ਸਮਝਾਓਗੇ ਤੇ ਉਹਨੇ ਸਮਝ ਵੀ ਜਾਣਾ।
ਹਾਂ, ਸੋਨੀ ਨੂੰ ਮਨਾ ਲਾ।
ਚੱਲ ਅੱਜ ਏਦਾਂ ਕਰਾਂਗੇ, ਸ਼ਾਮ ਨੂੰ ਨਾ ਜਦੋਂ ਬੈਠਾਂਗੇ ਗੱਲ ਕਰਾਂਗੇ।
ਸ਼ਾਮ ਨੂੰ ਕੀ ਕਰਨੀ, ਤੁਸੀਂ ਕਰ ਲਓ। ਜੇ ਤੇ ਹਾਂ ਕੋਈ ਨੰਨਾ ਧਰਦੀ ਆ ਤੇ ਮੈਂ ਹੀ ਸਵੇਰੇ ਪਿੰਡ ਜਾਣ ਵਾਲੀ ਬਣਾ, ਚੰਗੇ ਕੰਮ 'ਚ ਦੇਰ ਕਾਹਦੀ ਆ।
ਪਰ ਇੱਕ ਗੱਲ ਦੱਸਾਂ ਮੈਂ, ਤੁਸੀਂ ਮੈਨੂੰ ਕਹਿਣ ਦੇ ਨਾ ਤੁਹਾਡੀ ਮੰਨਦੀ ਆ, ਪਰ ਮੇਰਾ ਰੁੱਗ ਜਿਹਾ ਭਰਿਆ ਜਾਂਦਾ ਮੇਰੇ ਕੋਲ, ਕਿੱਦਾਂ ਕਵਾਂ ਉਹਨੂੰ,
ਚੱਲ ਮੈਂ ਹੀ ਗੱਲ ਕਰ ਲੈਨੀ ਆ, ਮੈਂ ਆਪ ਹੀ ਗੱਲ ਕਰ ਲੈਨੀ ਪਿਆਰ ਨਾਲ ਸਮਝਾ ਲੈ।
ਹਨਾ। ਫੇਰ ਗੱਲ ਕਰੀ, ਪਹਿਲਾਂ ਆਪਣੇ ਭਰਾ ਨਾਲ ਗੱਲ ਕਰ ਲਾ।
ਪਹਿਲਾਂ ਇਹਨੂੰ ਤਾਂ ਪੁੱਛ ਲਈਏ ਵੀ ਇਹ ਮੰਨੂਗੀ, ਇਹ ਮੰਨੂਗੀ ਤੇ ਭਰਾ ਤੇ ਮੇਰਾ ਮੇਰੇ ਹੱਥਾਂ 'ਚ, ਉੱਥੇ ਤੇ ਮੇਰੀ ਪੂਰੀ ਚੱਲਦੀ ਆ, ਤੇ ਤੁਸੀਂ ਨਹੀਂ ਪੁੱਛਦੇ, ਐਡੀ ਨੀ ਗੱਲ ਉਹ ਮਨਾ ਕਰ ਦੂਗਾ।
ਚੱਲਦੀ ਇਹਦੀ ਪੂਰੀ ਉੱਥੇ।
ਲੈ ਅਸੀਂ ਤਾਂ ਕਦੀ ਦੂਜ ਦਵਾਜ ਪਾਉਂਦੇ ਨਹੀਂ ਆ। ਉਹ ਮੈਨੂੰ ਦੁੱਖ ਆਉਂਦਾ ਵਾ ਤੇ ਮੈਂ ਆਪਣੇ ਕੁਆਰੇ ਭਰਾ ਵਾਸਤੇ ਕਹਿਣ ਡਈ ਆ, ਨਹੀਂ ਤੇ ਮੈਨੂੰ ਕੀ ਲੋੜ, ਉਹਦਾ ਤਾਂ ਹੋ ਹੀ ਜਾਣਾ ਸੀ ਕਿਤੇ ਨਾ ਕਿਤੇ।
ਜਿਹੜੀ ਤੂੰ ਕਹਿ ਨਾ ਚੱਲਦੀ ਆ, ਉਹ ਗੱਲ ਤੇ ਮੈਨੂੰ ਹਾਸਾ ਆਇਆ ਕਿ ਕਦੀ ਵੜੇ ਦੇ ਧਿਆਨੀ ਉਹ ਚੱਲਦੀ ਆ ਤੇਰੀ।
ਐਵੇਂ ਨਾ ਮਾਰਿਆ ਕਰੋ ਆਪਣੀਆਂ, ਆਉਂਦੇ ਨਹੀਂ।
ਪਿੰਦਰਾ, ਗੱਲ ਵੀ ਠੀਕ ਵਾ, ਜੇ ਹੋ ਜੇ ਤੇ ਹੋਰ ਕੀ ਚਾਹੀਦਾ ਵਾ। ਮੁੰਡਾ ਮੂੰਹ ਮੱਥੇ ਲੱਗਦਾ ਵਾ, ਚੰਗਾ ਵਾ, ਤੇ ਉਹਨੂੰ ਸਵੇਰੇ ਹੀ ਘਲਾ।
ਕਰ ਲੈਣਾ ਮੈਂ ਗੱਲ, ਨਾਲੇ ਤੁਹਾਡੀ ਵੀ ਮੁਰਾਦ ਪੂਰੀ ਹੋ ਜੂ, ਤੁਹਾਡੇ ਕੋਲ ਹੀ ਰਹਿ ਜਾਣੀ ਆ, ਜਦੋਂ ਮਰਜ਼ੀ ਆ ਜਾ ਕਰੂ ਮਿਲਣ, ਜਦੋਂ ਮਰਜ਼ੀ, ਹਨਾ।
ਆਹੋ, ਵਾਕਿਆ ਨਾਲ ਮੁੰਡਾ ਕਦੀ ਇੱਥੇ ਕਦੀ ਉੱਥੇ, ਮੁੰਡੇ ਦਾ ਜ਼ਿਆਦਾ ਮੈਨੂੰ।
ਕੋਈ ਨਹੀਂ, ਇਹਨੇ ਗੱਲ ਕਰ ਲੈਂਦੇ, ਮੈਂ ਵੀ ਕਰ ਲਾਂਗਾ ਗੱਲ ਇਹ।
ਹਾਂ।
ਸੋਨੀਆ ਇੱਧਰ ਆ, ਕੰਮ ਬਾਅਦ ਚ ਹੋ ਜਾਊਗਾ, ਮੇਰੀ ਗੱਲ ਸੁਣ, ਬਹਿ ਇੱਥੇ, ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ, ਦੱਸੋ।
ਵੇਖ ਉੱਦਾਂ ਤਾਂ ਮੈਂ ਤੈਨੂੰ ਆਪਣੀਆਂ ਭੈਣਾਂ ਤੋਂ ਵੀ ਵੱਧ ਸਮਝਦੀ, ਮੈਂ ਕਦੇ ਨਹੀਂ ਇਹ ਸੋਚਿਆ ਕਿ ਤੇਰਾ ਦੂਜਾ ਵਿਆਹ ਹੁੰਦਾ ਤੇ ਤੂੰ ਇੱਥੋਂ ਜਾਂਦੀ, ਪਰ ਜੋਬਨ ਨੇ ਜਦੋਂ ਦੀ ਆਹ ਹਰਕਤ ਕੀਤੀ ਆ ਨਾ, ਧਿਆਨ ਵਿੱਚ ਹੀ ਲੱਗਾ ਵਾ। ਵੇ ਸੋਨੀਆ, ਜ਼ਿੰਦਗੀ ਬੜੀ ਲੰਮੀ ਆ, ਬੜੀ ਔਖੀ ਆ ਕੱਟਣੀ, ਕਹਿਣਾ ਬੜਾ ਸੌਖਾ ਵਾ। ਸਾਡੇ ਵਿੱਚ ਤੂੰ ਰਹਿੰਦੀ ਹਾਂ ਤਾਂ ਸਾਨੂੰ ਬੜਾ ਵਧੀਆ ਲੱਗਦਾ ਏ, ਸਾਨੂੰ ਮਹਿਸੂਸ ਹੀ ਨਹੀਂ ਹੁੰਦਾ। ਪਰ ਹੁਣ ਕੁਛ ਨਾ ਕੁਛ ਕਰਨਾ ਪੈਣਾ। ਘਰ ਦੇ ਸੋਚਣ ਡਏ ਆ ਕਿ ਤੇਰਾ ਵਿਆਹ ਕਰ ਦਈਏ। ਅਜੇ ਇਹ ਗੱਲ ਅਸੀਂ ਤੇਰੇ ਭਾਜੀ ਨੂੰ ਨਹੀਂ ਦੱਸੀ, ਕਿਉਂਕਿ ਜੇ ਉਹਨੂੰ ਦੱਸੀ ਨਾ ਤੇ ਦੁਸ਼ਮਣੀ ਪੈ ਜਾਣੀ ਬੂਹੇ ਤੇ। ਮੈਂ ਤਾਂ ਮੰਮੀ ਨੂੰ ਵੀ ਕਿਹਾ ਵਾ ਵੀ ਉਹਨਾਂ ਨਾਲ ਗੱਲ ਨਾ ਕਰੀ ਤੇ ਚੁੱਪ ਕਰਕੇ ਤੇਰਾ ਦੂਜਾ ਵਿਆਹ ਕਰ ਦਈਏ।
ਦੀਦੀ ਸਗੋਂ ਦੱਸਦੇ ਤੁਸੀਂ, ਗਾਂਹ ਤੋਂ ਹਰਕਤ ਤੇ ਨਾ ਕਰਦਾ ਉਹ ਕਦੀ। ਤੁਸੀਂ ਦੱਸਦੇ ਸਹੀ ਭਾਜੀ ਨੂੰ ਇੱਕ ਵਾਰੀ।
ਸੋਨੀਆ, ਕਿੱਦਾਂ ਦੱਸੀਏ? ਵੈਰ ਪੈ ਜਾਣੇ ਇਹਨੇ ਤੇ ਕਹਿਣਾ ਉਹਨੂੰ ਸੱਟ ਪੇਟ ਲਾਜੂ ਵੜ ਦਵਾਂ ਫੜ ਕੇ ਤੇ ਆਪ।
ਚੰਗਾ ਸਗੋਂ ਮਾਰਨਗੇ ਤੇ ਗਾਂਹ ਤੋਂ ਹਰਕਤ ਨਾ ਗਾੜੀ ਹੋਊਗੀ।
ਨਹੀਂ ਸੋਨੀਆ, ਮੈਨੂੰ ਤੇਰਾ ਬੜਾ ਤਰਸ ਆਉਂਦਾ ਤੇ ਮੈਂ ਸੋਚਣ ਡਈ ਆ ਕਿ ਸਾਰੀ ਉਮਰ ਮੇਰੀ ਮਾਂ ਇਕੱਲੀ ਰਹੀ। ਜਦੋਂ ਮੇਰਾ ਵਿਆਹ ਹੋ ਗਿਆ ਸੀ ਨਾ ਤੇ ਮੈਨੂੰ ਬੜਾ ਫਿਕਰ ਹੁੰਦਾ ਸੀ ਉਹਦਾ। ਗੋਪੀ ਫਿਰ ਸਾਡੇ ਦੂਰ ਦੀ ਰਿਸ਼ਤੇਦਾਰੀ ਚੋਂ ਆ, ਤੈਨੂੰ ਪਤਾ ਹੀ ਆ ਸਾਰੀ ਕਹਾਣੀ ਦਾ। ਤੇ ਮੈਂ ਸੋਚਣ ਡਈ ਸੀ ਆਪਾਂ ਲਾਂਭੇ ਵੀ ਤੇ ਗੋਪੀ ਦਾ ਵਿਆਹ ਕਰਨਾ ਵਾ, ਕਿਉਂ ਨਾ ਤੇਰਾ ਗੋਪੀ ਨਾਲ ਵਿਆਹ ਕਰ ਦਈਏ। ਇੱਕ ਹਿਸਾਬ ਦੀ ਤੂੰ ਸਾਡੇ ਪਰਿਵਾਰ ਦੇ ਵਿੱਚ ਹੀ ਰਹੇਂਗੀ।
ਨਾ ਕਰੋ ਦੀਦੀ ਏਦਾਂ, ਇੱਥੇ ਮੇਰੀਆਂ ਕਈ ਯਾਦਾਂ ਉਹਦੇ ਨਾਲ ਜੁੜੀਆਂ ਵਾ। ਮੇਰਾ ਬੱਚਾ ਵਾ, ਮੇਰਾ ਬੱਚਾ ਝਿੜਕਾਂ ਜੋਗਾ ਰਹਿ ਜਾਣਾ ਵਾ।
ਸੋਨੀਆ, ਤੂੰ ਨਹੀਂ ਚਾਹੁੰਦੀ? ਵੇ ਸੋਨੀਆ, ਤੂੰ ਨਹੀਂ ਚਾਹੁੰਦੀ ਵੀ ਗੌਰਵ ਨੂੰ ਚੰਗੇ ਸਕੂਲੇ ਪੜ੍ਹਾਈ ਲਿਖਾਈ ਮਿਲੇ, ਉਹਨੂੰ ਚੰਗਾ ਭਵਿੱਖ ਮਿਲੇ? ਚਲੋ ਇੱਥੇ ਵੀ ਅਸੀਂ ਪੜ੍ਹਾਉਣ ਡਏ ਆ, ਪਰ ਤੈਨੂੰ ਇੱਕ ਨਵੀਂ ਜ਼ਿੰਦਗੀ ਮਿਲੂਗੀ। ਤੇਰਾ ਵੀ ਤੇ ਜੀਅ ਕਰਦਾ ਹੋਊਗਾ ਖਾਣ ਹੰਡਾਉਣ ਨੂੰ। ਤੇ ਸਭ ਤੋਂ ਵੱਡੀ ਗੱਲ ਸੋਚ ਮੇਰੀ ਮਾਂ ਦਾ ਸੋਚ ਸੋਨੀਆ, ਮੇਰੀ ਮਾਂ ਹੋਈ ਜਾਂ ਤੇਰੀ ਹੋਈ, ਗੱਲ ਤੇ ਇੱਕੋ ਆ ਨਾ। ਕੋਈ ਹੋਰ ਆਊਗੀ ਤੇ ਪਤਾ ਨਹੀਂ ਕਿੱਦਾਂ ਦੀ ਆਉਣੀ ਆ। ਜੇ ਤੂੰ ਉਹ ਘਰ ਦੇ ਵਿੱਚ ਜਾਏਂਗੀ ਨਾ ਤੇ ਮੇਰੀ ਸਾਰੀ ਟੈਨਸ਼ਨ ਲੱਥ ਜਾਣੀ। ਰੱਬ ਦਾ ਦਿੱਤਾ ਸਾਰਾ ਕੁਛ ਵਾ, ਕਿੰਨਾ ਸੋਹਣਾ ਘਰ ਬਣਾਇਆ ਸੀ। ਬਸ ਮੰਮੀ ਵੱਲ ਵੇਖ ਕੇ ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ, ਸਾਡਾ ਪੈਲੀ ਬੰਨਾ ਘੱਟ ਵਾ, ਤਾਂ ਕਰਕੇ ਗੋਪੀ ਨਾ ਜਿੱਦਾਂ ਅੜ ਜਿਹਾ ਗਿਆ ਵਾ। ਨਾਲੇ ਸਾਡਾ ਵੀ ਸਵਰ ਜੂਗਾ ਤੇ ਨਾਲੇ ਤੈਨੂੰ ਵੀ ਇੱਕ ਨਵੀਂ ਜ਼ਿੰਦਗੀ ਮਿਲ ਜੂਗੀ। ਜੇ ਕੱਲ੍ਹ ਨੂੰ ਇਹਨਾਂ ਨੇ ਤੇਰਾ ਹੋਰ ਕਿਤੇ ਕੀਤਾ ਤੇ ਤੈਨੂੰ ਕੁਆਰਾ ਮੁੰਡਾ ਤਾਂ ਨਹੀਂ ਨਾ ਮਿਲ ਜਾਣਾ, ਵਿਆਹਿਆ ਹੀ ਮਿਲੂਗਾ। ਜੇ ਕੱਲ੍ਹ ਨੂੰ ਕਿਤੇ ਦੋ ਚਾਰ ਨਿਆਣੇ ਹੋਣਗੇ, ਤੇਰੇ ਮੁੰਡੇ ਨੂੰ ਨਾ ਚੰਗਾ ਸਮਝਿਆ ਤੇ ਫੇਰ? ਜੇ ਮੇਰਾ ਭਰਾ ਹੋਊਗਾ, ਅਸੀਂ ਪੁੱਛਣ ਵਾਲੇ ਤੇ ਬਣਾਂਗੇ। ਉਹ ਤੇਰਾ ਆਪਣੇ ਬੱਚੇ ਦਾ ਧਿਆਨ ਰੱਖੂਗਾ, ਸਾਰਾ ਕੁਛ ਬੜਾ ਵਧੀਆ। ਸੋਨੀਆ, ਜ਼ਿੰਦਗੀ ਬਾਰ-ਬਾਰ ਇੱਦਾਂ ਦੇ ਮੌਕੇ ਨਹੀਂ ਦਿੰਦੀ। ਜੇ ਤੂੰ ਮੈਨੂੰ ਮਾੜੀ ਜੀ ਹਾਂ ਕਵੇ ਨਾ ਤੇ ਮੈਂ ਸਵੇਰੇ ਆਪਣੀ ਮੰਮੀ ਨਾਲ ਜਾ ਕੇ ਗੱਲ ਕਰਕੇ ਆਵਾਂ।
ਦੀਦੀ ਤੁਹਾਡੇ ਭਰਾ ਨੂੰ ਕੋਈ ਚੰਗੀ ਕੁੜੀ ਮਿਲ ਜੂਗੀ, ਪਰ ਮੇਰੇ ਬੱਚੇ ਨੂੰ ਉਹੋ ਜਿਹਾ ਪਿਆਰ ਨਹੀਂ ਮਿਲਣਾ। ਮੇਰਾ ਬੱਚਾ ਨਾ ਉਹ ਗੱਲ ਵੀ ਝਿੜਕਾਂ ਜੋਗਾ ਰਹਿ ਜਾਣਾ ਵਾ। ਮੇਰੇ ਬੱਚੇ ਤੋਂ ਮੈਨੂੰ ਦੂਰ ਨਾ ਕਰੋ।
ਵੇਖ ਸੋਨ ਵੇਖ ਸੋਨੀਆ, ਤੈਨੂੰ ਮੇਰੀ ਮਾਂ ਤੇ ਇਤਬਾਰ ਨਹੀਂ ਆ ਜਾਂ ਫਿਰ ਗੋਪੀ ਨੂੰ ਤੂੰ ਕਿਹੜਾ ਜਾਣਦੀ ਨਹੀਂ? ਉਹ ਕਿਹੜਾ ਸਾਨੂੰ ਇੱਥੇ ਮਿਲਦਾ ਗਿਲਦਾ ਨਹੀਂ ਕਿ ਆਉਂਦਾ ਨਹੀਂ? ਕਿੰਨਾ ਚੰਗਾ ਮੁੰਡਾ ਵਾ, ਕਿਉਂ ਝਿੜਕਾਂ ਜੋਗਾ ਰਹਿ ਜਾਊਗਾ? ਉਹ ਗੌਰਵ ਤੋਂ ਘਰ ਦੇ ਵਿੱਚ ਕੱਲਾ ਕੱਲਾ ਹੋਣਾ ਵਾ, ਕੱਲਾ ਕੱਲਾ ਬੱਚੇ ਨੇ ਵੇਖੀ ਸਾਰਿਆਂ ਦਾ ਪਿਆਰ ਲੈਣਾ। ਤੇ ਨਾਲੇ ਅਸੀਂ ਕਿਹੜੇ ਦੂਰ। ਸਭ ਤੋਂ ਵੱਡੀ ਗੱਲ ਕਿ ਜੇ ਤੂੰ ਸਾਡੇ ਘਰ ਵਿਆਹੀ ਜਾਂਦੀ ਆ ਤੇ ਸਾਡੇ ਤੋਂ ਤੇਰਾ ਕੀ ਕੀ ਆਂਦੇ ਹੁੰਦੇ ਵਿਛੋੜੇ ਨਹੀਂ ਪੈਣੇ, ਤੂੰ ਸਾਰੀ ਉਮਰ ਸਾਨੂੰ ਵੀ ਮਿਲਦੀ ਗਿਲਦੀ ਰਹੇਂਗੀ, ਕਿਉਂਕਿ ਮੈਂ ਤੇ ਤੈਨੂੰ ਮਿਲਣਾ ਹੀ ਮਿਲਣਾ ਵਾ।
ਮੈਂ ਆਪਣੇ ਬੱਚੇ ਨੂੰ ਨਾਲ, ਮੇਰਾ ਬੱਚਾ ਨਾਲ ਹੀ ਰਹੂਗਾ ਨਾ।
ਬੜਾ ਹੀ ਵਧੀਆ ਵਾ ਸਾਰਾ। ਵੇਖ ਤੈਨੂੰ ਪਤਾ ਵਾ ਗੌਰਵ ਸਕੂਲ ਪਾਇਆ ਵਾ, ਪੜ੍ਹਾਈ ਤੇ ਉਹਦੀ ਖਰਾਬ ਕਰਨੀ ਨਹੀਂ ਆ। ਬੀਜੀ ਗੌਰਵ ਦਾ ਜ਼ਿਆਦਾ ਕਰਦੇ ਆ। ਚਲ ਕੋਈ ਨਹੀਂ, ਜਦੋਂ ਉਹਦੇ ਸਕੂਲ ਦਾ ਰਿਜ਼ਲਟ ਆ ਜਾਊਗਾ ਨਾ, ਮੈਂ ਵਾਅਦਾ ਕਰਨੀ ਆ, ਮੈਂ ਤੇਰਾ ਬੱਚਾ ਆਪ ਤੇਰੇ ਕੋਲ ਛੱਡ ਕੇ ਆਉਂਗੀ। ਗੌਰਵ ਤੇਰਾ ਵਾ, ਤੇਰੇ ਕੋਲ ਹੀ ਰਹੂਗਾ।
ਮੈਂ ਆਪਣੇ ਬੱਚੇ ਤੋਂ ਦੂਰ ਨਹੀਂ ਹੋਣਾ ਚਾਹੁੰਦੀ ਦੀਦੀ।
ਅਸੀਂ ਕਦੋਂ ਕਹਿਣ ਦੇ ਤੈਨੂੰ ਦੂਰ ਹੋ। ਬਸ ਵੇਖੀ ਮੈਂ ਸਵੇਰੇ ਜਾ ਕੇ ਮੰਮੀ ਨਾਲ ਗੱਲ ਕਰ ਆਉਣੀ, ਸਾਰਾ ਕੁਛ ਕਿੰਨਾ ਵਧੀਆ ਹੋਣਾ। ਮੈਨੂੰ ਤੇ ਚਾਅ ਹੀ ਬੜਾ ਵਾ।
ਹਾਂਜੀ, ਸਭ ਠੀਕ ਠਾਕ, ਵਧੀਆ।
ਲੈ ਅੱਜ ਤੇ ਗੋਪੀ ਬਾਹਰ ਹੀ ਖੜਾ।
ਤੁਸੀਂ ਸੁਣਾਓ? ਇੱਕ ਮਿੰਟ ਬਾਅਦ ਚ ਕਰਦਾ ਫੋਨ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹਾਂਜੀ, ਠੀਕ ਠਾਕ।
ਵਧੀਆ ਵਧੀਆ। ਮੰਮੀ ਘਰੇ?
ਹਾਂਜੀ, ਘਰੇ ਆ ਜਾਓ।
ਸ਼ੁਕਰ ਅੱਜ ਤੂੰ ਵੀ ਘਰ ਮਿਲਿਆ ਵਾ।
ਆ ਛੁੱਟੀ ਸੀ ਨਾ ਫਿਰ। ਭੈਣ ਕੱਲੀ ਆਈ ਆ, ਭਾਈ ਨੀ ਨਾਲ ਆਏ?
ਭਾਜੀ ਵੀ ਆਉਣਗੇ।
ਲੈ ਨੀ ਕਿਤੇ ਤੇਰਾ ਵੀ ਰਾਹ ਵੇਖਿਆ, ਅੱਜ ਤੈਨੂੰ ਵੀ ਚੇਤਾ ਆ ਗਿਆ ਕਿਤੇ।
ਹਾਂ, ਸਤਿ ਸ਼੍ਰੀ ਅਕਾਲ।
ਹੈਂ, ਸਤਿ ਸ੍ਰੀ ਅਕਾਲ।
ਹੋਰ
ਹੋਰ ਕੱਲੀ ਆ ਕੇ ਪ੍ਰਾਹੁਣੇ ਨੂੰ ਲੈ ਆਉਂਦੀ।
ਆਉਣਗੇ ਉਹ ਵੀ। ਮੈਂ ਫੋਨ ਲਾਉਣ ਡਈ, ਚੁੱਕਿਆ ਨਹੀਂ ਤੁਸੀਂ?
ਹਾਂ, ਮੈਂ ਤੈਨੂੰ ਘੁੱਟ ਪਾਣੀ ਲਿਆਵਾਂ?
ਨਾ ਨਾ, ਕੋਈ ਵੀ ਨਹੀਂ ਪੀਣਾ ਅਜੇ, ਨਹੀਂ ਪੀਣਾ ਪਾਣੀ।
ਕੋਸਾ ਪੀਣਾ ਕਿ ਠੰਡਾ? ਹਾਂ, ਅੱਛਾ।
ਚਲੋ ਕਰੋ ਗੱਲਾਂ ਤੁਸੀਂ, ਮੈਂ ਆਉਣਾ।
ਜਾਣਾ ਕਿਤੇ?
ਹਾਂਜੀ,
ਬਾਹਰ ਨਾ ਜਾਈ ਕਿਤੇ, ਮੈਨੂੰ ਕੰਮ ਹੀ ਹੋ ਤੇਰੇ ਨਾਲ।
ਕੰਮ ਵਾ? ਚਲੋ ਠੀਕ ਆ, ਨਹੀਂ ਜਾਂਦਾ।
ਆਹੋ, ਉਹ ਤਾਂ ਲਾਗੇ ਬੰਨੇ ਜਾਣਾ ਤੇ ਹੋ ਆਓ।
ਠੀਕ।
ਸੁੱਖ ਵਾ, ਕਿਹੜਾ ਕੰਮ ਵਾ?
ਉਹ ਏਦਾਂ ਹੀ
ਚੱਲ ਭੈਣ ਭਰਾਵਾਂ ਦੀ ਗੱਲ, ਅਸੀਂ ਕੰਧ ਵਿੱਚ ਭਾਗ ਲਈਏ।
ਆ ਤੇ ਹੋਰ ਕੀ ਆ, ਕੋਈ ਗੱਲ ਉਹਦੇ ਨਾਲ ਕਰਨ ਵਾਲੀ ਹੁੰਦੀ ਕਿ।
ਹਾਂ, ਹੋਰ ਸੁਣਾ, ਕੋਈ ਮਾਵਾਂ ਧੀਆਂ ਦੀ ਕਰੀਏ।
ਆਹ ਚਲੋ ਹੋਰ
ਹਾਂ, ਹੋਰ
ਮੰਮੀ ਲਿਆਉਣਾ ਕੁਝ?
ਨਹੀਂ, ਸਾਰਾ ਕੁਝ ਹੈਗਾ, ਕੀ ਲਿਆਉਣਾ ਹੁਣ?
ਚਲੋ ਠੀਕ ਆ, ਫਿਰ ਮੈਂ ਹੋਣਾ।
ਹਾਂ, ਹਾਏ।
ਜਾਂਦਾ ਵਾ ਕੰਮ ਤੇ?
ਆਹੋ, ਜਾਂਦਾ ਵਾ, ਜਾਂਦਾ।
ਅੱਛਾ, ਮੇਰੀ ਗੱਲ ਸੁਣ ਲਓ ਹੁਣ ਇੱਕ ਧਿਆਨ ਨਾਲ।
ਹਾਂਜੀ।
ਮੈਂ ਬੜੀ ਤੰਗ ਦੇ ਨਾਲ ਆਈ ਆ ਤੇ ਮੈਨੂੰ ਮੋੜੀ ਨਾ ਹੁਣ।
ਹਾਂ, ਕਿਹੜੀ ਤਾਂਗ ਨਾ ਗਈ ਆ, ਮੇਰਾ ਧੜਾਕਾ ਹੀ ਕੱਢ ਦਿੰਨੀ, ਗੱਲ ਸਿੱਧੀ ਕਰ ਲਿਆ ਕਰ।
ਹਾਏ ਹਾਏ, ਗੱਲ ਚੰਗੀ ਆ, ਕੋਈ ਮਾੜੀ ਥੋੜੀ ਆ। ਗੱਲ ਸੁਣ, ਇਹ ਲਈ ਹੁਣ ਕੋਈ ਰਿਸ਼ਤਾ ਰੁਸ਼ਤਾ ਵੇਖਿਆ ਕਿ ਨਹੀਂ ਅਜੇ?
ਨਹੀਂ, ਹੁਣ ਕਿੱਥੇ ਵੇਖਣਾ ਵਾ, ਹੁਣ ਅੱਧੀ ਕੁ ਉਮਰ ਲੰਘਾ ਕੇ ਤੇ ਹੁਣ ਰਿਸ਼ਤੇ ਵੇਖਾਂ ਮੈਂ? ਜਿਹਨੂੰ ਕਿਸੇ ਨੂੰ ਮੈਂ ਆਖੂੰਗੀ, ਉਹਨੇ ਆਖਣਾ ਇਹ ਤੇ ਬੜਾ ਬੜਾ ਸ਼ਰਾਬ ਪੀਂਦਾ, ਚਾਰ ਦਿਨ ਕੰਮ ਕਰਦਾ ਤੇ ਸ਼ਰਾਬ ਪੀ ਪੀ ਡਾ ਦਿੰਦਾ, ਕੋਈ ਕਰਾਉਂਦਾ ਏਦਾਂ ਦੇ ਰਿਸ਼ਤੇ?
ਤੇ ਮੇਰੀ ਗੱਲ ਸੁਣੋ ਫਿਰ, ਉੱਥੇ ਤੇ ਹੋਰ ਬੜਾ ਕੁਛ ਹੋ ਗਿਆ ਵਾ। ਜੋਬਨ ਨੇ ਕਿਤੇ ਸੋਨੀਆ ਨੂੰ ਛੇੜ ਦਿੱਤਾ ਤੇ ਘਰ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਆ ਮਾਹੌਲ ਸਾਰਾ ਗਰਮ ਹੋਇਆ ਪਿਆ।
ਹਾਂ, ਹਾਏ ਮੈਂ ਮਰ ਗਈ।
ਤੇ ਮੈਂ ਫਿਰ ਤੱਤੇ ਤਵੇ ਤੇ ਪਰੌਂਠਾ ਮੈਂ ਵੀ ਲਾ ਹੀ ਲਿਆ, ਫਿਰ ਮੈਂ ਛੇੜਤੀ ਫਿਰ ਰਿਸ਼ਤੇ ਦੀ ਗੱਲ। ਤੇ ਉੱਥੇ ਤੇ ਉਹ ਮਨ ਮੰਨਦੇ ਆ, ਉਹ ਤੇ ਖੁਸ਼ ਹੀ ਬੜੇ ਆ ਵੀ ਸੋਨੀਆ ਦਾ ਰਿਸ਼ਤਾ ਗੋਪੀ ਨੂੰ ਕਰ ਦਈਏ।
ਜਾ ਨੀ ਕੰਮ ਕਰ, ਐਡਾ ਹਾਰਾ ਉਹਦਾ ਮੁੰਡਾ, ਤੂੰ ਉਹਨੂੰ ਦਵਾਜੂ ਦਾ ਕਰਾਉਣਾ ਵਾ?
ਨਾ ਉਹਲੀ ਤੇ ਲੱਭੀ ਕੋਈ ਸੋਲਾਂ ਕੁ ਸਾਲਾਂ ਦੀ, ਬਹੁਤ ਸਰਕਾਰੀ ਜੋਬ ਕਰਨ ਡਿਆ ਨਾ ਉਹ, ਰਹਿ ਗਿਆ ਵਾ, ਅੜਿਆ ਵਾ। ਜੇ ਆ ਵੀ ਨਾ ਨਾ ਹੋਇਆ ਤੇ ਕੱਲ ਨੂੰ ਇਦਾਂ ਦਾ ਵੀ ਨਹੀਂ ਮਿਲਣਾ।
ਹੁਣ ਤੂੰ ਥਾਨੋਂ ਵੀ ਨਹੀਂ ਨਾ ਏਦਾਂ ਕਹਿ, ਐਡਾ ਹਰਾ ਉਹਦਾ ਮੁੰਡਾ ਵਾ, ਗਲੀ ਗੁਆਂਢ ਨੂੰ ਮੈਂ ਕੀ ਦੱਸੂਗੀ?
ਉਹ ਮੰਮੀ, ਗਲੀ ਗਵਾਂਢ ਤੇਰਾ ਕਿੰਨਾ ਕੁ ਸੋਚਣ ਡਿਆ ਵਾ, ਜਿਹੜਾ ਤੂੰ ਉਹਨਾਂ ਦਾ ਇੰਨਾ ਸੋਚਣ ਡਈ ਆ। ਵੇਖ, ਇੱਕ ਤੇ ਮੇਰੇ ਗੱਲ ਪਈ ਆ, ਮੇਰੇ ਕੋਲੋਂ ਲੱਹ ਜੂਗੀ, ਤੇ ਦੂਜਾ ਇਹ ਵੀ ਸਾਰੀ ਉਮਰ ਤੈਨੂੰ ਤਾਨੇ ਮਿਹਣੇ ਮਾਰਦਾ ਰਹਿੰਦਾ ਵੀ ਮੈਨੂੰ ਇੱਥੇ ਲਿਆ ਕੇ ਰੱਖ ਲਿਆ, ਵਿਆਹਿਆ ਵੀ ਨੀ। ਤੇਰੇ ਸਿਰ ਤੋਂ ਵੀ ਮਿਹਣਾ ਉਤਰ ਜੂਗਾ, ਹੋਰ ਤੈਨੂੰ ਕੀ ਚਾਹੀਦਾ ਵਾ? ਮੇਰੀ ਗੱਲ ਸੁਣ, ਜਿੰਨੀ ਗੋਪੀ ਦੀ ਉਮਰ ਵਾ ਨਾ, ਗੋਪੀ ਨੇ ਦੋ ਤਿੰਨ ਸਾਲ ਛੋਟੀ ਹੋਊਗੀ, ਵੱਡੀ ਨਹੀਂ। ਤੇ ਮੁੰਡੇ ਦਾ ਕੀ ਆ? ਮੁੰਡਾ ਤੂੰ ਰੱਖਣਾ, ਮੁੰਡਾ ਉੱਥੇ ਹੀ ਰਹਿਣਾ।
ਮੇਰੀ ਗੱਲ ਸੁਣ, ਅਗਲੀ ਮੁੰਡਾ ਛੱਡਦੀ ਆ, ਮੁੰਡਾ ਤੇ ਉਹਨੇ ਨਾਲ ਹੀ ਲਿਆਉਣਾ ਵਾ।
ਉਹ ਨਹੀਂ ਮੰਮੀ, ਮੁੰਡਾ ਤੇ ਸਾਡੀ ਮਾਤਾ ਹੀ ਨਹੀਂ ਵਸਾਹ ਖਾਂਦੀ, ਮੁੰਡਾ ਨਹੀਂ ਉਹਨਾਂ ਨੇ ਆਉਣ ਦੇਣਾ। ਉਹ ਤਾਂ ਮੈਨੂੰ ਕਹਿੰਦੀ ਸੀ ਵੀ ਮੈਂ ਆਪਣੇ ਮੁੰਡੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਕੱਲ੍ਹ ਗੱਲ ਕੀਤੀ ਸੀ ਨਾ ਉਹਨਾਂ ਗੋਪੀ ਬਾਰੇ, ਮੈਂ ਸਾਰੀ ਗੱਲ ਕਰ ਲਈ ਉਹਨਾਂ ਤੇ ਮੁੰਡੇ ਵੱਲੋਂ ਕਹਿੰਦੀ, ਤੇ ਮੈਂ ਕਿਹਾ, ਮੈਂ ਕਿਹਾ ਮੁੰਡਾ ਸਕੂਲੇ ਪਾਇਆ ਵਾ, ਗਾਂਹ ਜਦੋਂ ਉਹਦੀ ਕਲਾਸ ਪਾਸ ਹੋ ਜੂਗੀ ਨਾ ਫਿਰ ਮੁੰਡਾ ਲੈ ਜੀ। ਦਾਦੀ ਨੇ ਕਿੱਥੇ ਦੇਣਾ ਮੁੰਡਾ, ਮੁੰਡੇ ਦਾ ਨਹੀਂ ਵਸਾਹ ਖਾਂਦੇ ਘਰ ਦੇ।
ਤੇ ਫਿਰ ਉਹਦਾ ਪੈਲੀ ਬੰਨਾ।
ਹੁਣ ਤੈਨੂੰ ਪੈਲੀ ਬੰਨਾ ਚਾਹੀਦਾ ਕਿ ਰੋਟੀਆਂ ਪਕਾਉਣ ਨੂੰ ਨਹੁੰ ਚਾਹੀਦੀ ਆ? ਜੇ ਤੇ ਪੈਲੀ ਬੰਨਾ ਚਾਹੀਦਾ ਤੇ ਮੁੰਡਾ ਨਾਲ ਹੀ ਆਉਣਾ ਹੀ।
ਨਹੀਂ ਬਾਬਾ, ਮੁੰਡਾ ਨਾ ਹੋਵੇ ਤੇ ਪੈਲੀ ਬੰਨਾ ਨਹੀਂ ਲੈਂਦੇ।
ਤਾਂ ਇੱਥੇ ਆ ਹਾਂ ਫਿਰ।
ਆਹੋ।
ਆਹ ਕੱਖ ਨਹੀਂ ਮਾੜਾ, ਮੈਨੂੰ ਤੇ ਇੰਨਾ ਚਾਅ ਹੀ ਨਾ ਇਹਨੇ ਵਿਆਹਿਆ ਜਾਣਾ, ਸਾਰੀ ਉਮਰ ਇੱਥੇ ਚੁੱਲ੍ਹੇ 'ਚ ਹੱਥ ਆਪ ਫੂਕਦੀ ਰਹੀ, ਕਰਾ ਕਰ ਲੈਂਦੇ, ਨਾਲ ਤੇ ਤੈਨੂੰ ਸੋਭਾ, ਭੈਣ ਭਰਾਵਾਂ ਵੀ ਕਹਿਣਾ ਖੜ ਕੇ ਰੱਖਿਆ, ਤੇ ਨਾਲੇ ਉਹਦਾ ਵੀ ਗੁੱਸਾ ਲਾਮਾ ਜਿਹੜਾ ਉਹ ਲੱਥ ਜੂਗਾ। ਤੈਨੂੰ ਕੀ ਮਾੜਾ ਇਸ ਗੱਲ ਦੇ ਵਿੱਚ? ਸੋਨੀਆ 'ਚ ਕੀ ਕਮੀ ਆ?
ਚੱਲ ਫਿਰ ਏਦਾਂ ਕਰ ਵੀ ਤੂੰ ਹੁਣ ਗੋਪੀ ਨਾਲ ਆਪ ਸਲਾਹ ਕਰ ਲੈ, ਭੈਣ ਭਰਾ ਕਰ ਲੋ।
ਤਾਂ ਹੀ ਤੇ ਮੈਨੂੰ ਕਹਿਣੀ ਵੀ ਜਾਈ ਨਾ ਕਿਤੇ, ਮੈਂ ਤੇਰੇ ਨਾਲ ਗੱਲ ਕਰਨੀ ਆ।
ਚੱਲ ਠੀਕ ਹੈ, ਫਿਰ ਮੈਂ ਚਾਹ ਬਣਾ ਕੇ ਲਿਆਵਾਂ ਤੇ ਫਿਰ ਕਰਦੀ ਉਹਦੇ ਨਾਲ ਗੱਲ।
ਚਾਹ ਬਣਾ ਲਾ। ਚਾਹ ਚਾਹ ਪੀ ਕੇ ਮੈਂ ਮਾਰਦੀ ਆਵਾਜ਼।
ਹਾਂ ਠੀਕ ਵਾ।
ਚੱਲ ਮਨਾ ਗੋਪੀ ਮੰਨ ਜੇ ਕਿਤੇ ਤੇ ਵੀ ਲਟਾਕਾ ਗਲੋਂ ਲੱਥੇ।
ਲੈ ਪੁੱਤ ਪੀਓ ਚਾਹ।
ਤੀਜਾ ਕੱਪ ਕਿਹਦਾ ਲਿਆਂਦਾ ਵਾ? ਗੋਪੀ ਤੇ ਬਾਹਰੋਂ ਹੀ ਨਹੀਂ ਆਇਆ। ਗੋਪੀ ਦੀ ਚਾਹ ਠੰਡੀ ਹੋ ਜਾਣੀ ਆ।
ਕੋਈ ਨੀ, ਮਾਰ ਲਈ ਆਵਾਜ਼।
ਖੋਆ ਖਾ ਨਹੀਂ ਬਣਾਇਆ?
ਖੋਆ ਕਿੱਥੇ ਬਣਿਆ, ਮੇਰੇ ਕੋਲ ਨਹੀਂ ਇਹੋ ਜਿਹੇ ਹੁੰਦੇ ਕੰਮ।
ਲੈ ਹਾਂ ਹੁਣ
ਮੈਂ ਤੇ ਆਪਣਾ ਆਪ ਲਈ ਫਿਰਨ ਡਈ ਆ ਤੇ ਹਾਂ ਬਥੇਰੇ ਮੈਂ ਖੋਏ ਮਾਰਦੀ ਹੁੰਦੀ ਸੀ, ਹੁਣ ਮੇਰੇ ਕੋਲ ਗਾਂਹ ਇਹੋ ਕੰਮ ਹੀ ਹੋਣੇ ਆ।
ਐਡੀ ਛੇਤੀ ਹੁਣੇ ਇੰਨੀ ਗੱਲ ਕਹਿਤੀ। ਹੁਣ ਕੀ ਹੋ ਗਿਆ ਹੁਣੇ ਅਜੇ ਤੁਹਾਨੂੰ?
ਹਾਂ ਕਰ ਤੂੰ ਭੈਣ ਉਹਦਾ ਆਪਣੇ ਭਰਾ ਨਾਲ ਗੱਲ ਤੇ ਚੱਲ ਮੈਨੂੰ ਕਿਤੇ ਰੋਟੀ ਦਾ ਸੁੱਖ ਹੋ ਜੂ ਫਿਰ।
ਪੀ ਲਓ ਚਾਹ ਕਰਨੀ ਆ। ਉਹਦੀ ਚਾਹ ਠੰਡੀ ਹੋਈ ਨਹੀਂ, ਤੁਸੀਂ ਲਿਆਂਦੀ, ਉਹ ਤੇ ਆਇਆ ਨਹੀਂ।
ਮੈਂ ਤੇ ਆਖਿਆ ਆ ਜਾਣਾ ਵਾ, ਤੂੰ ਆਵਾਜ਼ ਮਾਰ ਲੈਂਦੀ, ਇੱਥੇ ਹੋਣਾ ਕਿਤੇ ਖਲੋਤਾ।
ਸੋਨਾ ਸੋਨਾ ਉਹਦੇ ਕੋਲ ਹੀ ਆ।
ਮੰਮੀ ਹੁਣ ਤੁਸੀਂ ਤੇ ਗਾਂਹ ਦਾ ਗਾਂਹ ਕੱਲ ਨੂੰ ਦਾਜ ਦਾ ਟਰੱਕ ਨਾ ਭਰ ਕੇ ਤੋਰਾਂ, ਧੀ ਦੇ ਘਰੋਂ ਹੀ ਆਉਣਾ ਵਾ ਉਹਨੇ, ਲਾਂਭੋ ਨਹੀਂ ਜੇ ਤੈਨੂੰ ਛਾਪਾਂ ਛੱਲੇ ਚਾਹੀਦੇ ਆ।
ਮੇਰੇ ਕਹਿਣ ਦਾ ਮਤਲਬ ਵੀ ਜਿਹੜਾ ਜਿਹੜਾ ਉਹਦੇ ਪੇਕਿਆਂ ਦਾ ਵਾ
ਆਹੋ ਉਹ ਤੇ ਹੈਗਾ ਉਹਦੇ ਕੋਲ ਹੀ ਆ।
ਤੇ ਉਹਨੇ ਲਿਆਉਣਾ ਹੀ ਆ।
ਚੰਗਾ ਲੈ ਆਉਣਗੇ, ਕਿੰਨਾ ਲਾਲਚ ਆ ਇਹਨਾਂ ਨੂੰ।
ਭੈਣ ਪਰ ਉਹਦਾ ਤੇ ਇੱਕ ਮੁੰਡਾ ਵੀ ਆ ਨਾ।
ਤੇ ਫਿਰ ਕੀ ਮੁੰਡਾ ਤੇ ਮੁੰਡਾ ਨੇ ਇੱਥੇ ਨਾਲ ਥੋੜੀ ਲਿਆਉਣਾ ਵਾ। ਉਹ ਮੁੰਡੇ ਦਾ ਤੇ ਮੰਮੀ ਨੀ ਵਸਾਹ ਖਾਂਦੀ, ਮੁੰਡਾ ਮੰਮੀ ਕੋਲ ਹੀ ਰਹਿਣਾ ਵਾ, ਸਾਡੇ ਕੋਲ ਹੀ ਰਹਿਣਾ ਵਾ। ਨਾਲੇ ਵੇਖ ਗੋਪੀ, ਮੰਮੀ ਨੂੰ ਸਮਝਾਓ ਕੋ ਕਰੀ ਜਾਂਦਾ, ਉਹ ਵਿਆਹੀ ਆ, ਉਹਦਾ ਮੁੰਡਾ ਵਾ।
ਵੇ ਭਰਾਵਾ ਕਰ ਲਾ, ਵੇ ਭਰਾਵਾ ਕਰ ਲਾ, ਤੇਰੀ ਵੀ ਉਮਰ ਬਥੇਰੀ, ਤੂੰ ਵਿਆਹੀ ਨੂੰ ਕੀ ਕਹਿਣਾ ਹੁਣ।
ਭਾਵੇਂ ਵਿਆਹੀ ਸੀ ਨਾ, ਤੇਰੇ ਤੋਂ ਦੋ ਚਾਰ ਸਾਲ ਛੋਟੀ ਹੋਊਗੀ, ਵੱਡੀ ਨਹੀਂ ਆ।
ਉਹ ਜਾਪਦੀ ਨੀ ਗੀ ਏਦਾਂ ਦੀ ਆ ਵੀ ਵਿਆਹੀ ਜਾਪਦੀ ਨੀ ਗੀ।
ਤੇ ਹੋਰ ਕੀ ਆ। ਤੇ ਨਾਲੇ ਵੇਖ ਸਾਡੇ ਘਰ ਦੇ ਨਾ ਕਿਤੇ ਕਰਨ ਨੂੰ ਤਿਆਰ ਵੀ ਨਹੀਂ ਤੇ ਸੋਨੀਆ ਵੀ ਨਹੀਂ ਮੰਨਦੀ, ਪਰ ਕਈ ਗੱਲਾਂ ਸੋਚਣੀਆਂ ਪੈਂਦੀਆਂ, ਜ਼ਿੰਦਗੀ ਬੜੀ ਲੰਮੀ ਆ। ਤੇ ਮੈਂ ਤੇ ਫਿਰ ਤੁਹਾਡਾ ਵੀ ਸੋਚਣੀ ਆ, ਜਿੰਨਾ ਮੈਨੂੰ ਸੁੱਖ ਵਾ ਉਹਦਾ, ਮੈਨੂੰ ਕੀ ਲੋੜ ਉਹਦਾ ਦੂਜੇ ਥਾਂ ਕਰਨ ਦੀ। ਪਰ ਫੇਰ ਆਖੀਦਾ ਵੀ ਚੱਲ ਤੇਰਾ ਵੀ ਘਰ ਵਸ ਜੂਗਾ, ਤੇਰਾ ਵੀ ਮਿਹਣਾ ਲੱਥ ਜੂਗਾ। ਭਾਵੇਂ ਜਿੱਦਾਂ ਮਰਜ਼ੀ ਸੀ, ਮੰਮੀ ਨੇ ਤੈਨੂੰ ਨਿੱਕੇ ਜਿਹੇ ਨੂੰ ਲਿਆਂਦਾ ਸੀ। ਨਹੀਂ ਅੱਜ ਕੱਲ੍ਹ ਸਰਕਾਰੀ ਨੌਕਰੀਆਂ ਹੈਗੀਆਂ ਤੇ ਅੜਦਾ ਅੜਦਾ ਤੂੰ ਅੜ ਹੀ ਗਿਆ ਵਾ, ਤੇ ਤੁਹਾਡਾ ਵੀ ਸਬਰ ਜੂਗਾ ਤੇ ਮੇਰਾ ਵੀ ਸਬਰ ਜੂਗਾ। ਮੰਮੀ ਤੁਸੀਂ ਇਹਨੂੰ ਸਮਝਾਓ ਨਾ ਕੋ।
ਮੈਂ ਤੇ ਆਨੀ ਆ ਵੀ ਧੀਏ ਕਰਾ ਦੇ, ਮੇਰੇ ਕੋਲ ਤਾਂ ਕਿਤੇ ਜਾ ਨਿਕਲ ਵੀ ਨਹੀਂ ਹੁੰਦਾ, ਮੈਂ ਤੇ ਜਾ ਸਕਦੀ ਨਹੀਂ ਕਿਤੇ।
ਨਾਲੇ ਉੱਥੇ ਮੈਂ ਏਡੇ ਟੌਰ ਨਾਲ ਕਹਿ ਆਈ ਆ ਵੀ ਮੇਰੀ ਚੱਲਦੀ ਆ ਪੂਰੀ, ਮੰਨਦੇ ਆ, ਤੇ ਤੁਸੀਂ ਹੋਰ ਇੱਥੇ ਨਖਰੇ ਜੇ ਕਰੀ ਜਾਂਦੇ ਜੇ। ਇੰਨੀ ਚੰਗੀ ਕੁੜੀ ਆ, ਮੂੰਹ ਮੱਥੇ ਲੱਗਦੀ ਆ, ਹੋਰ ਕੀ ਚਾਹੀਦਾ ਵਾ।
ਗੋਪੀ ਦਿਮਾਗ ਦੇ ਨਾਲ ਸੋਚ ਵੀ ਭੈਣ ਆਈ ਆ ਮੇਰੀ ਤੇ ਮੈਂ ਉਹਦੀ ਇੱਜ਼ਤ ਰੱਖਾਂ, ਉਹਦੀ ਮੰਨਾਂ।
ਚਲੋ ਵੇਖ ਲਓ ਭੈਣ, ਜਿੱਦਾਂ ਫਿਰ ਤੁਹਾਨੂੰ ਚੰਗਾ ਲੱਗਦਾ ਤੇ।
ਲੈ ਤੇ ਹਾਂ ਹੋਈ ਨਾ ਗੱਲ, ਤੇਰਾ ਚੰਗਾ ਹੀ ਸੋਚਾਂਗੇ, ਮਾੜਾ ਥੋੜਾ ਕੁਛ ਸੋਚਾਂਗੇ। ਤੇਰਾ ਘਰ ਵਸ ਜੂਗਾ, ਕੱਲ ਨੂੰ ਤੇਰਾ ਵੀ ਟੱਬਰ ਹੋਊਗਾ, ਏਦਾਂ ਕਿੰਨਾ ਕੁ ਚਿਰ ਬੈਠਾ ਰਹੇਗਾ। ਨਾਲੇ ਮਾੜੀ ਵੀ ਕਿੱਧਰੋਂ ਮੰਮੀ, ਇੱਥੇ ਅਸੀਂ ਲੋਕਾਂ ਨੂੰ ਜ਼ਿਆਦਾ ਜ਼ਰੂਰ ਰੌਲਾ ਪਾਉਣਾ ਵੀ ਉਹਦਾ ਮੁੰਡਾ ਵਾ। ਚੱਲ ਇੱਕ ਦੋ ਜਾਣਿਆਂ ਨੂੰ ਪਤਾ ਵਾ, ਗੱਲ ਵੱਖਰੀ ਆ, ਨਾ ਢੰਡੋਰਾ ਪਿੱਟਿਓ ਤੁਸੀਂ ਹਨਾ।
ਨਹੀਂ ਅਸੀਂ ਦੱਸ ਏਦਾਂ ਦੀਆਂ ਗੱਲਾਂ ਕਰਨੀਆਂ, ਸ਼ਦੈਣ ਵਾ ਤੂੰ।
ਆਹੋ ਤੇ ਚੱਲ ਚਾੜਿਆ ਮੈਨੂੰ ਬੱਸੇ, ਮੈਂ ਉਹਨਾਂ ਨੂੰ ਵੀ ਜਾ ਕੇ ਦੱਸਾਂ ਖੁਸ਼ਖਬਰੀ ਵੀ ਮੰਨ ਗਏ ਆ। ਮੈਨੂੰ ਪਤਾ ਟੈਨਸ਼ਨ ਸੀ।
ਰੋਟੀ ਨਹੀਂ ਖਾਣੀ? ਰੋਟੀ ਨਹੀਂ ਖਾਣੀ?
ਰੋਟੀ ਮੈਂ ਖਾ ਲਈ, ਇੱਕ ਸਬਜ਼ੀ ਪਈ ਸੀ ਕੜਾਹੀ 'ਚ, ਹੁਣ ਤਾਂ ਮੈਨੂੰ ਚਾਅ ਨਾਲ ਹੀ ਨਹੀਂ ਭੁੱਖ ਲੱਗਣੀ। ਮੇਰਾ ਪਤਾ ਕਿੰਨੀ ਵੱਡੀ ਟੈਨਸ਼ਨ ਦੂਰ ਹੋਈ ਆ, ਉਹਦੀ ਵੀ ਤੇ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਆ, ਉੱਤੋਂ ਤੁਹਾਡੀ ਵੀ।
ਚੱਲ ਕੋਈ ਨੀ ਭੈਣਾ, ਸਾਵਾਂ ਛੇ ਤੇਰੇ ਕਰਾ ਦੇ, ਮੈਂ ਤਾਂ ਆਪ ਕਿਤੇ ਗੋਡਿਆਂ ਤੋਂ ਰਹਿੰਦੀ ਜਾਂਦੀ ਆ।
ਆਹ ਉਹ ਤਾਂ ਮੰਨਦੀ ਨਹੀਂ ਸੀ, ਜਦੋਂ ਮਾੜਾ ਜਿਹਾ ਮੰਨੀ ਮੇਰਾ ਤੇ ਫੱਟ ਇਹਦੇ ਵੱਲ ਧਿਆਨ ਗਿਆ।
ਹਾਂ
ਮੈਂ ਕਿਹਾ ਲਾਂਭੇ ਜੋ ਕਰਾਉਣਾ ਵਾ, ਜਵਾਨ ਜਾਨਾ ਉਹਨੂੰ ਕੀ ਹੋਇਆ, ਘਰੇ ਖੜਦੇ ਆ।
ਨਹੀਂ ਚੰਗਾ ਵਾ, ਜੋ ਕਰਦਾ ਰੱਬ ਚੰਗਾ ਹੀ ਕਰਦਾ ਵਾ।
ਆਹੋ।
ਤੇ ਤੂੰ ਭਰਾਵਾ ਕਹਿ ਵੀ ਭੈਣ ਤੂੰ ਆਈ ਆ ਤੇ ਤੂੰ ਕਰਾ।
ਉਹ ਨਹੀਂ ਚਲੋ ਠੀਕ ਆ, ਜੋ ਕਰਨਾ ਹੁਣ ਭੈਣ ਹੀ ਫਿਰ ਠੀਕ ਆ, ਭੈਣ ਨੇ ਜੋ ਕਰਨਾ ਠੀਕ ਹੀ ਆ।
ਆਹੋ।